ਬੜੇ ਲੰਬੇ ਸਮੇਂ ਤੋਂ ਡਾਕਟਰਾਂ ਦੀ ਕਮੀ ਨਾਲ ਜੂਝ ਰਹੇ ਸਿਵਲ ਹਸਪਤਾਲ ਬੁਢਲਾਡਾ ਵਿਖੇ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਜੀ ਦੇ ਯਤਨਾਂ ਸਦਕਾ ਦੋ ਡਾਕਟਰਾਂ, ਚਮੜੀ ਤੇ ਗੁਪਤ ਰੋਗ ਦੇ ਮਾਹਰ ਡਾਕਟਰ ਰੇਲੀਆ ਗੋਇਲ ਅਤੇ ਨੱਕ ਕੰਨ ਗਲੇ ਦੇ ਮਾਹਿਰ ਡਾਕਟਰ ਨਿਤਿਨ ਕੁਮਾਰ ਦੁਆਰਾ ਅੱਜ ਜੁਆਇਨ ਕੀਤਾ ਗਿਆ ਹੈ, ਜਿਨ੍ਹਾਂ ਦੇ ਅੱਜ ਸਿਵਲ ਹਸਪਤਾਲ ਬੁਢਲਾਡਾ ਵਿਖੇ ਜੁਆਇਨ ਕਰਨ ਤੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਸੰਸਥਾ ਵੱਲੋਂ ਵਿਸ਼ੇਸ਼ ਸਵਾਗਤ ਕੀਤਾ ਗਿਆ ਅਤੇ ਸੰਸਥਾ ਦੇ ਮੁਖੀ ਮਾਸਟਰ ਕੁਲਵੰਤ ਸਿੰਘ ਜੀ ਅਤੇ ਸੰਸਥਾ ਦੇ ਮੈਂਬਰਾਂ ਵੱਲੋਂ ਅੱਜ ਇਨ੍ਹਾਂ ਦੋਨੋਂ ਡਾਕਟਰਾਂ ਦਾ ਸਬ ਡਿਵੀਜ਼ਨ ਬੁਢਲਾਡਾ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਅਤੇ ਉਹਨਾਂ ਕਿਹਾ ਕਿ ਇਨ੍ਹਾਂ ਡਾਕਟਰਾਂ ਦੇ ਆਉਣ ਨਾਲ ਸਬ ਡਿਵੀਜ਼ਨ ਦੇ ਲੋਕਾਂ ਨੂੰ ਵੱਡਾ ਲਾਭ ਮਿਲੇਗਾ ਅਤੇ ਇਹਨਾਂ ਡਾਕਟਰਾਂ ਵੱਲੋਂ ਵੀ ਸਬ ਡਿਵੀਜ਼ਨ ਦੇ ਲੋਕਾਂ ਨੂੰ ਸਰਕਾਰੀ ਹਸਪਤਾਲ ਵਿੱਚ ਪਹੁੰਚ ਕੇ ਇਲਾਜ ਕਰਾਉਣ ਲਈ ਕਿਹਾ।
ਅ, ਮੇਰਾ ਸਾਰੇ ਬੁਢਲਾਡਾ ਵਾਸੀਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਡਾਕਟਰ ਔਰੇਲੀਆ ਗੋਇਲ ਹੈ। ਮੈਂ ਕੱਲ੍ਹ ਹੀ ਸਿਵਲ ਹਸਪਤਾਲ ਬੁਢਲਾਡਾ ਦੇ ਵਿੱਚ as a skin specialist join ਕੀਤਾ ਹੈਗਾ ਹੈ। ਤੇ ਮੈਂ ਚਾਹੂੰਗੀ ਕਿ ਜਿਸ ਤਰ੍ਹਾਂ ਦੀ ਵੀ ਚਮੜੀ ਦੀ ਕੋਈ ਬਿਮਾਰੀ, ਚਾਹੇ ਕੋਈ ਅ, ਕਿਸੇ ਨੂੰ ਅ, ਦਾਗ ਹੈ, ਚਿੱਟੇ ਧੱਬੇ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਚਮੜੀ ਦੀ ਜਾਂ ਕੋਈ ਵੀ ਗੁਪਤ ਰੋਗ ਦੀ ਬਿਮਾਰੀ ਹੈ, ਤਾਂ ਵਿਜ਼ਿਟ ਕਰੋ, ਤੁਸੀਂ ਆਓ ਸਿਵਲ ਹਸਪੀਟਲ ਬੁਢਲਾਡਾ ਦੇ ਵਿੱਚ ਤੇ ਮੈਂ ਆਪਣੇ ਵੱਲੋਂ ਪੂਰਾ ਆਪਣਾ ਸੇਵਾ ਅ, ਦਊਂਗੀ। ਜੋ ਵੀ ਦਿੱਕਤ ਆਏਗੀ, ਪੇਸ਼ੈਂਟ ਨੂੰ ਸਾਰਾ ਦੱਸੂਗੀ। ਤੇ ਮੈਂ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੀ ਬਹੁਤ ਬਹੁਤ ਅ, ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਅ, ਇਹ ਸਭ ਕਹਿਣ ਦਾ ਤੇ ਅ, ਸਾਰੇ ਬੁਢਲਾਡਾ ਵਾਸੀਆਂ ਨੂੰ ਵੀ ਮੇਰਾ ਬਹੁਤ ਧੰਨਵਾਦ।
जी, मेरा नाम डॉक्टर नितिन कुमार स्वर्णकार है। मैं एस डी एच बुढलाडा में ई एन टी का डॉक्टर अभी नया ज्वाइन किया है और आज हमारा माता गुजरी संस्था वालों ने अच्छे से सम्मान किया और मैं सभी से यही निवेदन करूंगा कि जिनको भी नाक कान गले की कोई भी दिक्कत है इस एरिया में, वो आके हमें यहाँ पे दिखाएं। यहाँ पे निःशुल्क जांच की जाती है और सारी दवाइयाँ निःशुल्क प्रोवाइड की जाती है। Thank you.
ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਬੜਾ ਖੁਸ਼ੀ ਦੀ ਖਬਰ ਹੈ ਕਿ ਬੁਢਲਾਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜੋ ਪੋਸਟਾਂ ਪਿਛਲੇ ਸਮੇਂ ਤੋਂ ਖਾਲੀ ਸਨ, ਉਸ ਦੇ ਵਿੱਚ ਨਵੇਂ ਡਾਕਟਰ ਆਏ ਹਨ, ਜਿਸ ਦੇ ਵਿੱਚ ਸਾਡੇ ਸਤਿਕਾਰਯੋਗ ਡਾਕਟਰ ਓਰੇਲੀਆ ਗੋਇਲ ਜੀ, ਜੋ ਚਮੜੀ ਸਕਿਨ ਦੇ ਡਾਕਟਰ ਹਨ, ਇਸੇ ਤਰ੍ਹਾਂ ਡਾਕਟਰ ਨਿਤਿਨ ਜੀ, ਜੋ ਨੱਕ ਕੰਨ ਗਲੇ ਦੇ ਡਾਕਟਰ ਹਨ। ਔਰ ਜਿਸ ਤਰ੍ਹਾਂ ਮਰੀਜ਼ਾਂ ਦਾ ਪਤਾ ਲੱਗਿਆ ਕਿ ਦੋਨੋਂ ਹੀ ਬਹੁਤ ਮਾਹਰ ਡਾਕਟਰ ਹਨ ਔਰ ਜੋ ਘਾਟ ਹੈ ਸਾਡੇ ਹਸਪਤਾਲ 'ਚੋਂ ਪੂਰੀ ਹੋਈ ਹੈ। ਸੋ ਇਹਨਾਂ ਦਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਜੀ ਆਇਆਂ ਸਵਾਗਤ ਹੈ ਔਰ ਆਸ ਕਰਦੇ ਹਾਂ ਕਿ ਇਹ ਸਾਡੇ ਬੁਢਲਾਡੇ ਇਲਾਕੇ ਦੀ ਤਨਦੇਹੀ ਨਾਲ ਸੇਵਾ ਕਰਨਗੇ। ਜਿੱਥੇ ਵੀ ਸਾਡੀ ਲੋੜ ਹੋਈ, ਅਸੀਂ ਹਾਜ਼ਰ ਹੋਵਾਂਗੇ। ਸੋ ਇਹਨਾਂ ਦਾ ਸਾਡੀ ਸੰਸਥਾ ਵੱਲੋਂ ਇੱਥੇ ਪਹੁੰਚਣ ਤੇ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਿਵਲ ਹਸਪੀਟਲ ਵਿੱਚ ਦੋ ਨਵੇਂ ਡਾਕਟਰਾਂ ਨੇ ਜੁਆਇਨ ਕੀਤਾ, ਜਿਨ੍ਹਾਂ ਵਿੱਚੋਂ ਇੱਕ ਤਾਂ ਸਕਿਨ ਸਪੈਸ਼ਲਿਸਟ ਨੇ, ਦੂਜੇ ਈਐਨਟੀ ਦੇ ਨੇ। ਔਰ ਇਸ ਇਸ ਇਹਨਾਂ ਡਾਕਟਰਾਂ ਨੂੰ ਇੱਥੇ ਲਿਆਉਣ ਵਿੱਚ ਸਾਡੇ ਐਮਐਲਏ ਸਾਹਿਬ ਬੁੱਧ ਸਿੰਘ ਦਾ, ਬੁੱਧਰਾਮ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਇਸ ਲੋੜ ਨੂੰ ਮਹਿਸੂਸ ਕੀਤਾ ਅਤੇ ਡਾਕਟਰ ਜਿਹੜੇ ਇੱਥੇ ਤਾਇਨਾਤ ਕੀਤੇ। ਦੁਬਾਰਾ ਫਿਰ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਅਤੇ ਡਾਕਟਰ ਸਾਹਿਬ ਨੂੰ ਇਹਨਾਂ ਨੂੰ ਵੀ ਬੇਨਤੀ ਹੈ ਕਿ ਆਪ ਤੁਸੀਂ ਇੱਥੇ ਤਨ ਮਨ ਨਾਲ ਆਪਣੀ ਸੇਵਾ ਜਿਹੜੀ ਹੈਗੀ ਆ ਪਬਲਿਕ ਦੀ ਕਰਨੀ ਆ।